ਹਾਂ, ਰੋਡ ਪੈਣੋਂ ਨਹੀਂ ਬੰਦ ਹੁੰਦਾ।
ਅਸੀਂ ਪਹੁੰਚੇ ਹਾਂ
ਸਾਡੀ ਬੱਚੀ ਵੀਹ ਰੁਪਏ, ਬਹੁਤ ਧੰਨਵਾਦ।
ਬਠਿੰਡਾ ਜ਼ਿਲ੍ਹੇ ਦੇ ਪਿੰਡ ਆਲੀਕੇ ਵਿਖੇ।
ਜੇ ਬੈਠ ਸਕਦੇ ਹੋ, ਬੈਠ ਜਾਓ। ਸਾਰਿਆਂ ਕੋਲ ਤਾਂ ਨਹੀਂ ਰੋਹ ਆਉਂਦੀ।
ਸੰਤ ਬਾਬਾ ਚਿਤਾ ਨੰਦ ਜੀ ਦੀ ਸਮਾਧ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ।
ਉਹ ਤਾਂ ਉਹ ਤਾਂ ਉੱਪਰ ਹੈ।
ਤੁਹਾਨੂੰ ਅੰਦਰ ਵੀ ਲੈ ਕੇ ਚੱਲਾਂਗੇ, ਜਿੱਥੇ ਸੰਗਤਾਂ ਵੱਡੀ ਗਿਣਤੀ ਵਿੱਚ, ਦੇਖੋ ਮਾੜਾ ਜਿਹਾ, ਵੱਡੀ ਗਿਣਤੀ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਦੇਖੀ ਵੀਰੇ, ਦੇਖੋ ਮਾੜਾ ਜਿਹਾ, ਭੇਟ ਕਰਨ ਲਈ ਵੱਡੀ ਗਿਣਤੀ ਵਿੱਚ ਸੰਗਤਾਂ ਬਾਬਾ ਜੀ ਦੀ ਸਮਾਧ ਤੇ ਨਤਮਸਤਕ ਹੋ ਰਹੇ ਨੇ। ਵੱਡੀ ਗਿਣਤੀ ਵਿੱਚ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ
ਸ਼ਾਬਾਸ਼, ਸ਼ਾਬਾਸ਼, ਬਹੁਤ ਸਿਆਣੇ ਭਾਈ, ਸ਼ਾਬਾਸ਼।
ਬਾਬਾ ਜੀ ਦੇ ਨਤਮਸਤਕ
ਐ ਲੰਘ ਜਾ ਮਾਤਾ, ਇੱਧਰ ਲਾ ਯਾਰ ਕੋਈ ਨਹੀਂ ਲੰਘ।
ਹੋਣ ਲਈ ਆਈਆਂ ਨੇ। ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਵਾ ਰਹੇ ਹਾਂ।
ਹਾਂਜੀ ਹਾਂਜੀ
ਸੰਗਤਾਂ ਨਤਮਸਤਕ ਹੋ ਰਹੀਆਂ ਨੇ।
ਹਾਂਜੀ ਹਾਂਜੀ ਹਾਂਜੀ, ਉਹਦਾ ਹੁਕਮ ਹੈ ਮੇਰੇ ਵਾਹਿਗੁਰੂ ਦਾ।
ਹਾਂਜੀ ਹਾਂਜੀ।
ਵਾਹਿਗੁਰੂ ਵਾਹਿਗੁਰੂ। ਚਲੋ ਮੇਰੀਆਂ ਭੈਣਾਂ, ਚਲੋ, ਸ਼ਾਬਾਸ਼।
ਸੰਤ ਬਾਬਾ
ਰਾਜ ਨਹੀਂ ਖੜਨਾ ਕਿਸੇ ਨੇ।
ਚਿਤਾ ਨੰਦ ਜੀ ਦੀ ਸਰੂਪ ਦੇ ਦਰਸ਼ਨ ਕਰੋ।
ਉੱਤੇ ਬੈਠ ਲੈਣਾ ਭਾਈ, ਸ਼ਾਂਤ ਹੋ ਕੇ ਰਹੋ। ਸ਼ਾਬਾਸ਼, ਧੰਨਵਾਦ ਬਾਬੂ ਜੀ। ਲੰਘ ਜਾਓ ਇਤਨੀ ਮਗਰ ਦੀ।
ਬਹੁਤ ਹੀ
ਐ
ਕਰਨੀ ਵਾਲੇ ਸੰਤ ਚਿਤਾ ਨੰਦ ਜੀ ਹੋਏ ਨੇ, ਜਿਨ੍ਹਾਂ ਦੇ ਇੱਧਰ ਦੀ ਲੰਘ ਜੀ ਦਰਬਾਰ ਤੇ
ਸੰਗਤ। ਚਲੋ ਜੀ, ਚਲੋ ਚਲੋ ਭਾਈ, ਚਲੋ ਭਾਈ, ਚਲੋ ਵੀਰ ਸਿਆਣਿਆ ਮੇਰੇ ਵੀਰ, ਮੱਥਾ ਟੇਕ ਕੇ ਚਲੋ ਭੈਣੋ, ਦਰਸ਼ਨ ਕਰੀ ਚਲੋ, ਤੁਰੇ ਚਲੋ।
ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਅਰਦਾਸਾਂ ਬੇਨਤੀਆਂ ਕਰ ਰਹੇ ਨੇ।
ਸਤਿ ਸ੍ਰੀ ਅਕਾਲ। ਭਾਈ, ਧੰਨਵਾਦ ਮੇਰੇ ਵੀਰ। ਚੱਲੀ ਦੀ ਰਹੀ ਸੀ, ਇੱਧਰ ਹੀ ਚੱਲੀ ਵੀਰ, ਸ਼ਾਬਾਸ਼। ਧੁੱਪੇ ਤੂੰ ਬਣੇ ਆਏ ਲੰਘ ਜਾ। ਸੰਗਤ ਬਹੁਤ ਬਾਪੀਆਂ ਭੈਣਾਂ ਜਿਹੜੀਆਂ ਧੁੱਪੇ ਖੜੀਆਂ ਆਪਣੇ ਭਾਈ ਆ, ਦਰਸ਼ਨ ਕਰੀ ਚੱਲੋ ਭਾਈ, ਤੁਰੇ ਚੱਲੋ ਸੰਤਾਂ ਦੇ, ਤਰ ਜਾਓਗੇ ਭਾਈ ਦਰਸ਼ਨ ਕਰਕੇ। ਚੱਲੋ ਮੇਰੀਆਂ ਭੈਣਾਂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਚੱਲੀ ਭਾਈ, ਚੱਲੀ ਮੇਰਾ ਆਪਾਂ ਸ਼ਰਨ ਦਾ।
ਆਇਆ ਬਾਤ ਉਹ ਕਿਧਰ ਗਿਆ ਕੁਮਾਰ, ਕਿਵੇਂ ਹੋ?
ਮਾਫੀ ਚਾਹੁੰਦੇ ਸੰਗਤ ਨੂੰ ਬੇਨਤੀ ਹੈ, ਗੁਰਦੁਆਰਾ ਦੀ ਬੇਨਤੀ ਕਰਦੇ ਕਿ ਜਿਨ੍ਹਾਂ ਦੀਆਂ ਗੱਡੀਆਂ ਇਹ ਸੜਕ ਤੇ ਖੜੀਆਂ ਨੇ, ਕਿ ਸੜਕ ਭਰਾਉਣ ਹੋ ਜਾਂਦੀ ਹੈ, ਕਿਰਪਾ ਕਰਕੇ ਉਹ ਗੱਡੀ ਆਪਣੀਆਂ।
ਰੋਗਾਂ ਵਿਘਨਾਂ ਨੂੰ ਟਾਲਦੇ,
ਸਾਡੇ ਰੋਗਾਂ ਸੋਗਾਂ ਵਿਘਨਾਂ ਨੂੰ ਟਾਲਦੇ।
ਤਪ ਕਰਕੇ, ਤਪ ਕਰਕੇ, ਤਪ ਕਰਕੇ ਬਚਾਉਂਦੇ ਸੰਸਾਰੇ।
ਸਾਧੂ ਜੇ ਕਰਨ ਤਪ ਨਾ, ਸਾਡਾ ਧਰਤੀ ਨਾ ਭਾਰ ਸਹਾਰੇ। ਸਾਧੂ ਜੇ ਕਰਨ ਜਪਨਾ,
ਉਹ ਸਾਧੂ ਧਰਤੀ ਤੋਂ ਭਾਰ ਘਟਾਉਂਦੇ ਨੇ।
ਸਾਧੂ ਧਰਤੀ ਤੋਂ ਭਾਰ ਘਟਾਉਂਦੇ ਨੇ।
ਸਾਧੂ ਦਾਨ ਇਸ਼ਨਾਨ ਕਰਵਾਉਂਦੇ ਨੇ।
ਸਾਧੂ ਦਾਨ ਇਸ਼ਨਾਨ ਕਰਵਾਉਂਦੇ ਨੇ।
ਸਾਧੂ ਜਪਣ ਜਪਾਉਣ ਮੁਰਾਰੇ।
ਸਾਧੂ ਜੇ ਕਰਨ ਤਪ ਨਾ, ਸਾਡਾ ਧਰਤੀ ਨਾ ਭਾਰ ਸਹਾਰੇ। ਸਾਧੂ ਜੇ ਕਰਨ ਜਪਨਾ,
ਉਹ ਸਾਧੂ ਜਗ ਦੇ ਬੈਕੁੰਠ
ਜਾਣ ਜੀ, ਚੱਲੇ ਭਗਵਾਨ ਸੰਧੀ ਕਰਵਾਉਣ ਜੀ, ਸੰਧੀ ਕਰਵਾਉਣ ਜੀ।
ਭਾਸ਼ਣ ਸੁਣਾਂਗੇ ਸ੍ਰੀ ਭਗਵਾਨ ਦਾ, ਸ੍ਰੀ ਭਗਵਾਨ ਦਾ। ਸਭ ਦਾ ਵਿਚਾਰ ਸਭਾ ਵਿੱਚ ਜਾਣਦਾ, ਸਭਾ ਵਿੱਚ ਜਾਣਦਾ।
ਬਾਰਾਂ ਵਿੱਚ ਰਿਸ਼ੀ ਮੁਨੀ ਚੱਲ ਪਾਉਣ ਜੀ, ਜੋਗੀ ਚੱਲ ਪਾਉਣ ਜੀ, ਜੋਗੀ ਚੱਲ ਪਾਉਣ ਜੀ। ਚੱਲੇ ਭਗਵਾਨ ਸੰਧੀ ਕਰਵਾਉਣ ਜੀ, ਸੰਧੀ ਕਰਵਾਉਣ ਜੀ।
ਮਾਰਗ ਚ ਮਿਲ ਗਏ ਪਰਸ਼ੁਰਾਮ ਜੀ, ਆ ਪਰਸ਼ੁਰਾਮ ਜੀ, ਆ ਪਰਸ਼ੁਰਾਮ ਜੀ।
ਕਿਆ ਕਿਵੇਂ ਹੈ?
ਲੰਗਰ ਇੱਥੇ ਥੱਲੇ ਚੱਕਣਾ ਉੱਥੇ
ਉੱਥੇ ਜਗ੍ਹਾ ਉਧਰ ਆ। ਉਹ ਕੁਮਾਰ ਨੂੰ ਮਾਰੀ ਆਵਾਜ਼ ਮੜੀ ਜੀ। ਦਾਨ ਪਾਤਰ ਸਰਪੰਚ, ਸਾਬਕਾ ਸਰਪੰਚ ਦਲੀਪ ਸਿੰਘ ਜੀ, ਸੰਤ ਬਾਬਾ ਚੇਤਾਨੰਦ ਜੀ ਦੀ ਬਾਈਵੀਂ ਬਰਸੀ ਤੇ ਸੇਵਾ ਕਰਦੇ ਹੋਏ ਤੁਹਾਡੀ ਗੱਲ ਵੀ ਕਰਵਾਉਂਦੇ ਆ। ਤੁਹਾਡੀ ਅਸੀਂ ਗੱਲ ਕਰਵਾ ਰਹੇ ਹਾਂ ਸਾਬਕਾ ਸਰਪੰਚ ਦਲੀਪ ਸਿੰਘ ਜੀ ਨਾਲ, ਉਹਨਾਂ ਦਾ ਸੰਤਾਂ ਦੀ ਬਰਸੀ ਨੂੰ ਲੈ ਕੇ ਕੀ ਕਹਿਣਾ ਹੈ। ਹਾਂਜੀ ਸਾਬਕਾ ਸਰਪੰਚ ਸਾਹਿਬ, ਕੀ ਕਹਿ ਰਹੇ ਹੋ?
ਧੰਨ ਧੰਨ ਸੰਤ ਬਾਬਾ ਚਿਤਾਨੰਦ ਦੀ ਵੀਹਵੀਂ ਬਰਸੀ ਗੌਸ਼ਾਲਾ ਪ੍ਰਬੰਧਕ ਕਮੇਟੀ ਅਤੇ ਇਲਾਕੇ ਦੀ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਮਨਾਈ ਜਾ ਰਹੀ ਹੈ। ਹਰ ਸਾਲ ਦੀ ਤਰ੍ਹਾਂ ਇੱਥੇ ਬੜੇ ਦੂਰੋਂ ਦੂਰੋਂ ਸੰਗਤ ਹੈ ਜਿਹੜੀ ਮਹਾਂਪੁਰਸ਼ਾਂ ਨੂੰ ਸਜਦਾ ਕਰਨ ਪਹੁੰਚੀ ਹੋਈ ਹੈ। ਅਸੀਂ ਜਿੰਨੀ ਵੀ ਸਮੁੱਚੀ ਸੰਗਤ ਇੱਥੇ ਪਹੁੰਚੀ ਹੈ, ਸਾਰਿਆਂ ਦਾ ਗਊਸ਼ਾਲਾ ਪ੍ਰਬੰਧਕ ਕਮੇਟੀ ਦੇ ਵੱਲੋਂ ਪੁਰਜੋਰ ਸਵਾਗਤ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਪਹੁੰਚ ਕੇ ਉਹਨਾਂ ਨੂੰ ਸਜਦਾ ਕੀਤਾ ਹੈ ਤੇ ਗਊਆਂ ਦੀ ਸੇਵਾ ਦੇ ਵਿੱਚ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਯੋਗਦਾਨ ਪਾਇਆ ਹੈ।
ਚਾਹ ਦਾ ਚਾਹ ਦਾ ਲੰਗਰ ਚਾਹ ਦਾ ਲੰਗਰ ਸ਼ਰਧਾਲੂਆਂ ਲਈ ਸ਼ੁਰੂ ਕੀਤਾ ਗਿਆ ਹੈ, ਜੋ ਲਗਾਤਾਰ ਸੇਵਾਦਾਰਾਂ ਵੱਲੋਂ ਚਾਹ ਦਾ ਲੰਗਰ ਛਕਾਇਆ ਜਾ ਰਿਹਾ ਹੈ। ਇੱਧਰ ਨੌਜਵਾਨ ਵੀਰਾਂ ਵੱਲੋਂ ਭਾਂਡੇ ਮਾਂਜਣ ਦੀ ਵੀ ਸੇਵਾ ਲਗਾਤਾਰ ਕੀਤੀ ਜਾ ਰਹੀ ਹੈ। ਸੰਗਤਾਂ ਵੱਡੀ ਗਿਣਤੀ ਵਿੱਚ ਸੰਤ ਚਿਤਾਨੰਦ ਜੀ ਦੇ ਦਰਬਾਰ ਤੇ ਪਹੁੰਚੇ ਨੇ। ਲਾਲ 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 ਹੋਇਆ। ਵੱਡੀ ਗਿਣਤੀ ਵਿੱਚ ਮਹਿਲਾਵਾਂ।
ਹੈਲੋ।
ਵੀਡੀਓ ਦੇ ਵੀ ਸ਼ਾਟ ਮਾਰ ਲੈ ਇੱਕ।
ਹਾਂ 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 ਪੁੱਤ। ਨਹੀਂ, ਤੂੰ ਨਹੀਂ ਜਾਣਾ, ਤੂੰ ਇੱਥੇ ਰਹਿ ਮੇਰੇ ਕੋਲ। ਹੈਲੋ, ਤੂੰ ਤਾਂ ਹਾਂ ਆ ਜਾ ਕੋਠੇ ਤੇ।
ਚਲੀ ਚੱਲ ਲੈ, ਮੈਂ ਬਣਾ ਦੇਣਾ ਆਪਣੇ ਫੜਾ। ਚੱਲ ਲਾਦੀ।
ਸਾਗ ਅਲੂਣਾ ਖਾ ਜਾ ਤੂੰ।
ਇੱਥੇ ਚਲਾ ਲਾ ਜੀ, ਉਹ ਉੱਥੇ ਲਾ ਲਗਾ। ਉਹ ਸੰਤ ਚਿਤਾ ਨੰਦ ਜੀ ਦੀ ਬਾਈਵੀਂ ਬਰਸੀ ਤੇ ਸੇਵਾਦਾਰਾਂ ਵੱਲੋਂ ਖੀਰ ਦਾ ਲੰਗਰ ਲਾਇਆ ਗਿਆ ਹੈ। ਸੰਗਤਾਂ ਖੀਰ ਦਾ ਲੰਗਰ ਛਕਦੇ ਹੋਏ। ਪਿੰਡਾਂ ਦੇ ਧਾਰਮਿਕ ਸੰਸਥਾਵਾਂ ਵੱਲੋਂ ਮਿੱਠੇ ਦੁੱਧ ਅਤੇ ਖੀਰ ਦਾ ਲੰਗਰ।
ਚਲੋ ਚੱਕੀ ਚਲੋ ਬਾਈ ਅਭੀ।
ਇਹ ਪਿੰਡ ਵੱਲੋਂ ਹੀ ਹੈ?
ਹਾਂਜੀ, ਪਿੰਡ ਆਲੀ ਕੇ ਪਿੰਡ ਵੱਲੋਂ।
ਕਲੱਬ ਹੈ ਕੋਈ?
ਆਲੀ ਕੇ ਸਾਰੇ ਪਿੰਡ।
ਅੱਛਾ, ਆਲੀ ਕੇ ਸਮੂਹ ਨਗਰ ਵੱਲੋਂ
ਚੱਕੀ ਚਲੋ ਵੀਰੇ।
ਠੰਡੇ ਮਿੱਠੇ ਦੁੱਧ ਦਾ ਅਤੇ ਖੀਰ ਦਾ ਲੰਗਰ ਲਾਇਆ ਗਿਆ। ਹਾਂ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਖੀਰ ਦਾ ਲੰਗਰ ਲਾਇਆ।
ਖੀਰ ਦਾ ਲੰਗਰ ਲਾਇਆ ਜੀ, ਕੋਲਡ ਕੌਫੀ ਦਾ ਲੰਗਰ ਲਾਇਆ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਨੌਜਵਾਨ ਮੁੰਡਿਆਂ ਨੇ ਵੱਧ ਤੋਂ ਵੱਧ ਸੇਵਾ ਦੇ ਵਿੱਚ ਹਿੱਸਾ ਪਾਇਆ ਤੇ ਬਾਬੇ ਚਿਤਾ ਨੰਦ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਸੁਬਾਹ ਤੋਂ ਲੰਗਰ ਚੱਲ ਰਿਹਾ ਜੀ।
ਸੰਤ ਚਿਤਾ ਨੰਦ ਜੀ ਇਹਨਾਂ ਨੌਜਵਾਨਾਂ ਤੇ ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ 'ਚ ਰੱਖਣ। ਸੰਗਤਾਂ ਖੀਰ ਦਾ ਲੰਗਰ ਖਾਣ ਲਈ ਆ ਮੇਰੇ ਮਾਤਾ ਵਾ ਮਾਤਾ ਜੀ ਖੀਰ ਦਾ ਲੰਗਰ ਛਕ ਰਹੇ ਨੇ।
ਖੀਰ ਦਾ ਲੰਗਰ ਪਿੰਡ ਆਲੀਕੇ ਵੱਲੋਂ ਸਮੂਹ ਨਗਰ ਦੇ ਸਹਿਯੋਗ ਨਾਲ ਛੋਟੇ ਛੋਟੇ ਬੱਚੇ ਸੇਵਾ ਕਰਦੇ ਹੋਏ ਲੰਗਰ ਦੇ ਵਿੱਚ।